ਤੋ ਕਹਿੰਦਾ ਪੈਸੇ ਵਾਪਸ ਨਹੀਂ ਦੇਵੇਂ ਆ ਕਹਿੰਦਾ ਸਰ ਇਹ ਤਾਂ ਗਲਤ ਹੈ ਜੇ ਪੈਸੇ ਵਾਪਸ ਨਹੀਂ ਜੋ ਸੂਲਣ ਬੰਦੋ ਤੁਹਾਡੇ ਬੰਦਿਆ ਬਟ ਉਹਨਾਂ ਦਾ ਬੇਟਾ ਜਿਹੜਾ ਸੀਗਾ ਬਤਮੀਜੀ ਨਾਲ ਗੱਲ ਕਰ ਰਿਹਾ ਸੀਗਾ ਅੱਗੋਂ ਕਹਿੰਦਾ ਜਾਂ ਜਿੱਥੋਂ ਲੈਣੇ ਲੱਲਾ ਪੈਸੇ ਜਾ ਕੇ ਮੇਰੇ ਕੋਲ ਨਹੀਂ ਦਿੱਤੇ ਜਾਂਦੇ ਤੇ ਉਸ ਤੋਂ ਬਾਅਦ ਸਾਨੂੰ ਗਾੜੀ ਕਲੋਜ ਕਰੌਣ ਲੱਪਿਆ ਤੇ ਫਿਰ ਜਦੋਂ ਅਸੀਂ ਉਹਨੂੰ ਕਹਾਂਗੇ ਜੇ ਤੁਸੀਂ ਗੱਲ ਗਲਤ ਕਰਦੇ ਹੋ ਉਹ ਕਹਿੰਦਾ ਜਾਂ ਜਿੱਥੇ ਜਾਣਾ ਚਲੇ ਜਾ ਉਹ ਮੁੰਡੇ ਚ ਐਟੀਟਿਊਡ ਬੜਾ ਸੀਗਾ ਕਿੰਨੇ ਵਾਰ ਤੁਹਾਡੇ ਨਾਲ ਹਮਲਾ ਕੀਤਾ ਸਾਡੇ ਮੇਰੇ ਬ੍ਰਦਰ ਦੇ ਤੇ ਮੇਰੇ ਤੇ ਉਹਨੇ ਖਸਮ ਮਲਾ ਕੀਤਾプラス ਉਹਨੇ ਸਟਾਫ ਨੇ ਉਹਨਾਂ ਦਾ ਸਾਥ ਦਿੱਤਾ ਉਹਨੂੰ ਭੈ ਉਹਨੇ ਦੂਜੇ ਭਰਾ ਨੂੰ ਅੰਦਰ ਬੁਲਾਇਆ ਆ ਕੇ ਉਹਨੂੰ ਬੇਟੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ ਉਹਦੀ ਪੱਗ ਲਾਤੀ ਉਹਦੀ ਕਿਸ ਗੱਲੋਂ ਜਦ ਮੈਂ ਕਹਿਣਾ ਪਿਆ ਉਹਨੂੰ ਕਿ ਮੈਂ ਅਟੈਂਡ ਕਰਨਾ ਪਿਆ ਤੈਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਸਰਵਰ ਹੋ ਜਾਂਦੇ ਹੁੰਦੇ ਨੇ ਡਾਊਨ ਕਈ ਵਾਰੀ ਇੰਟਰਨੈਟ ਤੇ ਸਰਵਰ ਨੇ ਕਿਸੇ ਕੱਲੇ ਬੰਦੇ ਤੇ ਬਸ ਹੁੰਦੇ ਹੀ ਨਹੀਂ ਨਹੀਂ ਜੀ ਮਾਪੇ ਕਢਾ ਲਾਂਗਾ ਪੈਸੇ ਇਹ ਤਾਂ ਬਦਮਾਸ਼ੀਆਂ ਹੋ ਗਈਆਂ ਯਾਰ ਦੁਕਾਨਾਂ ਦੇ ਵਿੱਚ ਬਦਮਾਸ਼ੀ ਚੱਲੇਗੀ ਨਹੀਂ ਨਹੀਂ ਉਹਨਾਂ ਦਾ ਇਹ ਕਹਿਣਾ ਵੀ ਸਾਡੇ ਤੇ ਕੜੇ ਮਾਰੇ ਗਏ ਆ ਸਾਡੇ ਤੇ ਹਮਲਾ ਕੀਤਾ ਸਰ ਹਮਲਾ ਕੀਤਾ ਗਿਆ ਤੁਸੀਂ ਅਗਲੇ ਦੀ ਪੱਗ ਲਾ ਦਿਓ ਅਗਲੇ ਨੂੰ ਫੜ ਕੇ ਕੁੱਟ ਦਿਓ ਲੰਮਾਵਾ ਦਿਓ ਅ ਤੁਹੇ ਘਟਣਾ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕਲ ਹੋ ਜਾਏਗੀ ਕਮਰੇ ਜਰੂਰ ਹੋਏਗੀ ਇਹ ਦੁਕਾਨਾਂ ਦੇ ਬਦਮਾਸ਼ੀਆਂ ਨਹੀਂ ਚੱਲ ਸਕਦੀਆਂ ਸਰ ਦੁਕਾਨਦਾਰ ਹੀ ਕਰਨੀ ਹੈ شریف ਆਦਮੀ ਅਸੀਂ ਸਾਡੇ ਕੋਲ ਕੁੜੀਆਂ ਵੀ ਕੰਮ ਕਰਦੀਆਂ ਕੁੜੀਆਂ ਸਿੱਖਦੀਆਂ ਵੀ ਕਲਾਸਾਂ ਲੱਗੀਆਂ ਬੱਚਿਆਂ ਦੀ ਇਹ ਕੋਈ ਤਰੀਕਾ ਥੋੜਾ ਤੁਸੀਂ ਜਿੱਥੇ ਮਰੀ ਜਾ ਕੇ ਬਦਮਾਸ਼ੀ ਕਰ ਦਿਓ ਆ ਦੱਸੋ ਕੀ ਹੋ ਰਿਹਾ ਮੈਂ ਜਿਵਾਕਰ ਕਪੂਰ ਜੀ ਖੇੜਾ ਕਾਲਜ ਮੈਂ ਆਪਣੇ ਬਰਦਰ ਦੇ ਨਾਲ ਆਪਣੀ ਵਾਈਫ ਦਾ ਪੀਪਰ ਭਰਨ ਗਿਆ ਸੀਗਾ ਜਦੋਂ ਮੈਂ ਪੀਪਰ ਭਰਨ ਗਿਆ ਖੇੜਾ ਕਾਲਜ ਉੱਥੇ ਉਹਨਾਂ ਨੇ ਮੈਨੂੰ ਕਿਹਾ ਜੀ ਕਿ ਪਹਿਲਾਂ ਪੀਸ ਜਮਾ ਕਰਵਾ ਦਿਓ ਜਦੋਂ ਮੈਂ ਫੀਸ ਜਮ੍ਹਾਂ ਕਰਵਾ ਦਿੱਤੀ ਮੈਂ ਪੇਪਰ ਪਰਾਂ ਚਲਾ ਗਿਆ ਪੇਪਰ ਪਰ ਦੇ ਪਰ ਦੇ ਸਾਈਟ ਉੱਪਰ ਮੇਨਟੇਨੈਂਸ ਚੱਲਦੀ ਸੀਗੀ ਇਹਨਾਂ ਨੇ ਕਿਹਾ ਜੀ ਕਿ ਪੇਪਰ ਅੱਜ ਭਰਿਆ ਨਹੀਂ ਜਾਣਾ ਵਾ ਤੁਸੀਂ ਸ਼ਾਮ ਤੱਕ ਆ ਜਾਓ ਤੇ ਮੈਂ ਉਹਨਾਂ ਨੂੰ ਕਿਹਾ ਵੀਰ ਜੀ ਮੈਂ ਸ਼ਾਮੀ ਆ ਨਹੀਂ ਸਕਦਾ ਮੈਂ ਤਾਂ ਆਪਣੇ ਕੰਮ ਜਾਣਾ ਆ ਮੈਂ ਇੱਦਾਂ ਕਰਾਂ ਕਿਸੇ ਹੋਰ ਕੋਲ ਪਰਵਾ ਲਾਂਗਾ ਜੀ ਤੁਹਾਡੀ ਨਹੀਂ ਭਰਿਆਗਾ ਤੁਸੀਂ ਰਹਿਣ ਦਿਓ ਕੋਈ ਗੱਲ ਤੁਸੀਂ ਪੈਸੇ ਵਾਪਸ ਕਰ ਦਿਓ ਉਹ ਕਹਿੰਦੇ ਜੀ ਇੰਟੈਂਡਰ ਮੇਨਟੇਨੈਂਸ ਹੈਗੀ ਉਹ ਸਾਡੀ ਗਲਤੀ ਨਹੀਂ ਜੀ ਅਸੀਂ ਨਹੀਂ ਪੈਸੇ ਵਾਪਸ ਕਰਨੇ ਕਿਨੇ ਪੈਸੇ ਦਿੱਤੇ ਸੀ 200 ਰੁਪਏ ਦਿੱਤੇ ਸੀਗੇ ਸਰ ਅੱਜ 200 ਰੁਪਏ ਪਿੱਛੇ ਅੱਗੇ ਸਾ ਤੇ ਅਸੀਂ 200 ਰੁਪਏ ਉਹਨਾਂ ਨੂੰ ਦਿੱਤੇ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਠੀਕ ਆ ਭਾਜੀ ਪੈਸੇ ਵਾਪਸ ਕਰ ਦੋ ਕਿਉਂਕਿ ਉਹ ਕਹਿੰਦਾ ਪੈਸੇ ਵਾਪਸ ਨਹੀਂ ਹੁੰਦੇ ਮੈਂ ਕਿਹਾ ਸਾਰਾ ਇਹ ਗਲਤ ਹੈ ਜੀ ਪੈਸੇ ਵਾਪਸ ਨਹੀਂ ਹੁੰਦੇ ਜੋ ਸੂਲਣ ਬੰਦੋ ਤੁਹਾਡੇ ਬੰਦੇ ਆ ਪਰ ਉਹਨਾਂ ਦਾ ਬੇਟਾ ਜਿਹੜਾ ਸੀਗਾ ਬਤਮੀਜੀ ਨਾਲ ਗੱਲ ਕਰ ਰਿਹਾ ਸੀਗਾ ਆਖੋ ਕਹਿੰਦਾ ਜਾ ਜਿੱਥੋਂ ਲੈਣੇ ਲੱਲਾ ਪੈਸੇ ਜਾ ਕੇ ਮੇਰੇ ਕੋਲ ਨਹੀਂ ਦਿੱਤੇ ਜਾਂਦੇ ਤੇ ਉਸ ਤੋਂ ਬਾਅਦ ਸਾਨੂੰ ਗਾੜੀ ক্লোਜ ਕਰੌ ਲਾ ਪਿਆ ਤੇ ਫਿਰ ਜਦੋਂ ਅਸੀਂ ਉਹਨੂੰ ਪਾਇਆ ਕਿ ਜ਼ਾਇਦ ਤੁਸੀਂ ਗੱਲ ਗਲਤ ਕਰਦੇ ਹੋ ਉਹ ਕਹਿੰਦਾ ਜਾ ਜਿੱਥੇ ਜਾਣਾ ਚਲੇ ਜਾ ਉਹ ਮੁੰਡੇ ਜੱੜੀ ਡੂੜ ਬੜਾ ਸੀਗਾ ਕਿੰਨੇ ਸਾਨੂੰ ਵੜ ਲਿਆ ਤੇ ਉਹ ਸਾਡੇ ਕੜੇ ਮਾਰੀ ਗਿਆ ਦੀ ਗਿਆ ਦੋਵਾਂ ਦੇ ਹੁਣ ਕੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਅਰਚੇ ਪਰਚਾ ਕੀਤਾ ਜੇ ਜੋ ਕਾਨੂੰਨੀ ਕਾਰਵਾਈ ਬੰਦਿਆ ਪਰਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਬੰਦੇ ਜੀ ਜੀ ਬੜੇ ਕੰਪਲੀਟ ਕਰਦੇ ਹਾਂਜੀ ਅਸੀਂ ਪੁਲਿਸ ਨੂੰ ਕਮਲਣ ਕਰ ਦਿੱਤੀ ਹੈ ਜੀ ਪੁਲਿਸ ਕੋਲ ਕੀ ਇਨਸਾਫ ਦੀ ਮੰਗ ਪੁਲਿਸ ਕੋਲ ਹੋਏ ਉਹਨਾਂ ਨੇ ਆਪਣਾ ਕਿਹਾ ਕਿ ਕੀ ਅਸ਼ੋਸ਼ ਦਿੱਤਾ ਗਿਆ ਪੁਲਿਸ ਨੂੰ ਕੀ ਪ੍ਰੋਪਰ ਚੈੱਕ ਕਰਕੇ ਤੇ ਅਸੀਂ ਦੇਨੇ ਤੁਹਾਡਾ ਪ੍ਰੋਪਰ ਕਰ ਹਾਂਜੀ ਪਪਾ ਜੀ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਜਤਿੰਦਰ ਸਿੰਘ ਖੇੜਾ ਜੀ ਮੈਂ ਸੰਸਥਾ ਚਲਾਉਂਦਾ ਖੇੜਾ ਕਾਲਜ ਦੀ ਕੀ ਮਸਲਾ ਆਇਆ ਜੀ ਅੱਜ ਜਿਹੜੇ ਦੋ ਨੌਜਵਾਨ ਤੁਹਾਡੇ ਦੁਕਾਨ ਤੇ ਆਏ ਤੇ ਉਹਨਾਂ ਦਾ ਗਾਣਾ ਵੀ ਸਾਡੇ ਦੋ ਨੌਜਵਾਨ ਆਏ ਆ ਜੀ ਉਹਨਾਂ ਨੇ ਫਾਰਮ ਭਰਾਇਆ ਹੈ ਅੱਧਾ ਫਾਰਮ ਭਰਿਆ ਗਿਆ ਹੈ ਮੇਂਟੇਨੈਂਸ ਆ ਗਈ ਇਹ ਸਾਈਟ ਅੰਡਰ ਮੇਂਟੇਨੈਂਸ ਉਹਨਾਂ ਕਹਿੰਦੇ ਜੀ ਰੁਕ ਜਾਓ 10-15 ਮਿੰਟ ਬਾਅਦ ਅੱਧੇ ਘੰਟੇ ਬਾਅਦ ਫਿਰ ਚੱਲ ਪੈਂਦੀ ਹੈ ਪਿੱਛੋਂ ਇਹ ਦਿੱਲੀ ਦੇ ਕੰਟਰੋਲ ਚ ਦੀ ਸਾਈਟ ਆ ਸਾਡੇ ਤੋਂ ਡੋੜੇ ਦੇ ਬਸ ਹੁੰਦੀ ਇਹ ਨਹੀਂ ਨਹੀਂ ਜੀ ਅਸੀਂ ਨਹੀਂ ਭਰਣਾ ਜੀ ਉਹ ਕਹਿੰਦੇ ਅੱਧੇ ਘੰਟੇ ਦੀ ਬੰਦਨੇ ਲੇਬਰ ਲਾਈਏ ਉਹਦੇ ਪੈਸੇ ਲੱਗੇ ਆ ਉਹਨੇ ਲੇਬਰ ਜਾਂ ਤੇ ਅੱਧੀ ਲੈ ਲਓ ਸਾਨੂੰ ਕੋਈ ਦਰਾਇ ਨਹੀਂ ਜਿੰਨੀ ਲ ਨਹੀਂ ਜੀ ਅਸੀਂ ਨਹੀਂ ਜੀ ਸਾਪੇ ਕਢਾਵਾਂਗੇ ਪੈਸੇ ਸਾਡੇ ਕੋਲ ਬਥੇਰੇ ਸਾਡੇ ਕੋਲ ਵੱਲੋਂ ਉਹਨਾਂ ਦੇ ਕੜੇ ਮਾਰ ਗਏ ਸਾਡੇ ਕੋਲ ਬਥੇਰਾ ਜੋਰ ਹੈਗਾ ਜੀ ਆਪੇ ਕਢਾਵਾਂਗੇ ਪੈਸੇ ਉਹਨੇ ਦੂਜੇ ਭਰਾ ਨੂੰ ਅੰਦਰ ਬੁਲਾਇਆ ਆ ਕੇ ਉਹਨੇ ਬੇਟੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ ਉਹਦੀ ਪੱਗ ਲਾਤੀ ਉਹਦੀ ਕਿਸ ਗੱਲੋਂ ਜਦ ਮੈਂ ਕਹਿੰਨਾ ਬਿਆ ਉਹਨੂੰ ਕਿ ਮੈਂ ਅਟੈਂਡ ਕਰਨਾ ਮੈਂ ਤੈਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਸਰਵਰ ਹੋ ਜਾਂਦੇ ਹੁੰਦੇ ਡਾਊਨ ਕਈ ਰੀ ਇੰਟਰਨੈਟ ਤੇ ਸਰਵਰ ਨੇ ਕਿਸੇ ਇਕੱਲੇ ਬੰਦੇ ਦੇ ਬਸ ਹੁੰਦੇ ਹੀ ਨਹੀਂ ਨਹੀਂ ਜੀ ਮਾਪੇ ਕਢਾਵਾਂਗਾ ਪੈਸੇ ਇਹ ਤਾਂ ਬਦਮਾਸ਼ੀ ਹੋ ਗਈ ਹੈ ਯਾਰ ਦੁਕਾਨਾਂ ਦੇ ਵਿੱਚ ਬਦਮਾਸ਼ੀ ਚੱਲੇਗੀ ਨਹੀਂ ਨਹੀਂ ਉਹਨਾਂ ਦਾ ਇਹ ਕਹਿਣਾ ਵੀ ਸਾਡੇ ਤੇ ਕੜੇ ਮਾਰੇ ਗਏ ਸਾਡੇ ਤੇ ਹਮਲਾ ਕੀਤਾ ਸਰ ਹਮਲਾ ਕੀਤਾ ਗਿਆ ਤੁਸੀਂ ਅਗਲੇ ਦੀ ਪੱਗ ਲਾ ਦਿਓ ਅਗਲੇ ਨੂੰ ਫੜ ਕੇ ਕੁੱਟ ਦਿਓ ਲੰਮਾਵਾ ਦਿਓ ਅਗਲਾ ਕੀ ਕਰ ਲੈ ਆਪਣਾ ਬਚਾ ਵੀ ਨਾ ਕਰੇ ਸੋ ਇਹ ਘਟਨਾ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਤਾਂ ਹੋ ਜਾਏਗੀ ਜ਼ਰੂਰ ਹੋਏਗੀ ਕੀ ਕਹਿਣਾ ਕੀ ਤਾਂ ਹੁਣ ਤੁਸੀਂ ਇਹ ਕੋਈ ਅੱਛੀ ਗੱਲ ਨਹੀਂ ਦੁਕਾਨਾਂ ਤੇ ਜਾ ਕੇ ਇੱਕ شریف ਆਦਮੀ ਦੇ ਗ ਜਾਏ ਗੱਲ ਪੈਣਾ ਉਹਦੇ ਕੱਪੜੇ ਪਾੜ ਦੇਣ ਉਹਦੀ ਪੱਗ ਲਾ ਦੇਣੀ ਕੋਈ ਸੈਂਸ ਹੈ ਮੈਨੂੰ ਤੁਸੀਂ ਦੱਸੋ ਪਹਿਲੇ ਪੱਤਰਕਾਰ ਹੁੰਦੇ ਨਾ ਤੇ ਤੁਸੀਂ ਮੈਨੂੰ ਦੱਸੋ ਕੀ ਇਹ ਸੈਂਸਿਬਲ ਗੱਲ ਹੈ ਕੰਪਲੇਟ ਕੀਤੀ ਤੇ ਉਹ ਨੇ ਕੋਈ ਨਾ ਕੋਈ ਕੰਪਲੇਟ ਲਖਾਨੀ ਗਏ ਨੇ ਇਹ ਕੋਈ ਤਰੀਕਾ ਥੋੜਾ ਹੈ ਤੋ ਕਿਸੇ ਦੁਕਾਨ ਤੇ ਜਾ ਕੇ ਸ਼ਰੀਫ ਆਦਮੀ 100 ਸਾਲ ਪੁਰਾਣੀ ਦੁਕਾਨ ਹੈ ਪੁਲਿਸ ਨੇ ਆਸ਼ਵਾਸਨ ਵੀ ਦਿੱਤਾ ਜੀ ਤੁਹਾਡੀ ਪੁਲਿਸ ਨੇ ਕਹ ਜੀ ਠੀਕ ਹੈ ਜੀ ਇਹੀ ਲਿਖਦੇ ਆ ਜੋ ਹੋਏਗਾ ਕਾਨੂੰਨੀ ਕਾਰਵਾਈ ਕੀਤੀ ਜਾ ਕੇ ਇਨਸਾਫ ਦਵਾਇਆ ਜਾਏਗਾ ਖੇੜਾ ਕੋਲੇ ਜੀ ਕੋਈ ਝਗੜਾ ਜੋ ਭਰਾ 200 ਰੁਪਏ ਕੀ ਮਾਮਲਾ ਜੀ ਸਾਡੇ ਕੋਲ ਐਨ ਆਰ ਆਈ ਦੋ ਭਰਾ ਆਏ ਸੀਗੇ ਹਾਂ ਜੀ ਉਹਨਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਹੈ ਜਿਨ੍ਹਾਂ ਨੂੰ ਅਸੀਂ ਡਾਕਟਰ ਕੱਟ ਕੇ ਦਿੱਤਾ ਹੈ ਜੋ ਜੋ ਰਿਜ਼ਲਟ ਆਵੇਗਾ ਬੰਦੀ ਕਾਰਵਾਈ ਕੀਤੀ ਹੈ ਸ਼ੁਰੂ ਕੋਈ ਇਹਨਾਂ ਦਾ ਕੋਈ ਫਾਰਮ ਫਰਮ ਭਰਨ ਤੋਂ ਕੋਈ ਹੋਇਆ ਆ 200 ਰੁਪਏ ਦੀ ਕੋਈ ਖਾਦੀਆਂ ਇਸੇ ਗੱਲੇ ਹੋਇਆ ਕਿ ਇਹਨਾਂ ਦਾ ਵੀ ਕੋਈ ਫਾਰਮ ਨਹੀਂ ਭਰਨਾ ਜਾਏ ਕਿ ਲੈ 500 ਪੈਸੇ ਵਾਪਸ ਦੇ ਦੋ ਇਸ ਤੋਂ ਕੋਈ ਬੈਸਵ ਸਵਾ ਹੋਇਆ ਜੀ